ਆਓ ਦੋਸਤੋ, ਸੁਣੋ ਧਿਆਨ ਦੇ ਨਾਲ। ਤੁਹਾਡੇ ਲਈ ਆਈ ਹੈ ਇੱਕ ਐਸੀ ਖਬਰ ਜੋ ਤੁਹਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਸਕਦੀ ਹੈ। ਆਸਟ੍ਰੇਲੀਆ ਨੇ ਹੁਣ ਇੰਡੀਆ ਲਈ ਖੋਲ੍ਹ ਦਿੱਤਾ ਹੈ ਮੈਥ ਵੀਜ਼ਾ ਪ੍ਰੋਗਰਾਮ 2025 ਦਾ। ਇਹ ਕੋਈ ਆਮ ਵੀਜ਼ਾ ਨਹੀਂ ਹੈ, ਇਹ ਗੋਲਡਨ ਚਾਂਸ ਹੈ, ਜਿੱਥੇ 3,000 ਲੋਕ ਨੂੰ ਮਿਲੇਗਾ ਸਿੱਧਾ ਮੌਕਾ, ਆਸਟ੍ਰੇਲੀਆ ਵਿੱਚ ਕੰਮ ਕਰਨ ਤੇ ਸੁਪਨਾ ਪੂਰੇ ਕਰਨ ਦਾ ਮੌਕਾ। ਪਰ ਸਭ ਤੋਂ ਵਧੀਆ ਗੱਲ ਹੈ ਕਿ ਕੋਈ ਰਿਸ਼ਤਾ, ਕੋਈ ਦਲਾਲ ਨਹੀਂ, ਪਰ ਇਹ ਪੂਰੀ ਲੱਕ ਬੁਲਟ ਸਿਸਟਮ ਹੈ, ਜਿੱਥੇ ਹਰ ਇੰਡੀਅਨ ਨੂੰ ਮਿਲੇਗਾ ਬਰਾਬਰ ਦਾ ਚਾਂਸ। ਤੁਹਾਡੀ ਸਿਰਫ ਆਸਟ੍ਰੇਲੀਆ $25 ਦੇ ਨਾਲ ਆਪਣੇ ਰਜਿਸਟਰ ਕਰ ਸਕਦੇ ਹੋ, ਇੰਡੀਆ ਦੇ ਲਗਭਗ 1400 ਰੁਪਈਆ। ਜੇ ਤੁਸੀਂ ਸਿਲੈਕਟ ਹੋ ਜਾਂਦੇ ਹੋ ਤਾਂ ਵੀਜ਼ਾ ਅਪਲਾਈ ਕਰਨ ਦਾ ਗੋਲਡਨ ਟਿਕਟ ਤੁਹਾਡੇ ਹੱਥ 'ਚ ਹੈ। ਰਜਿਸਟ੍ਰੇਸ਼ਨ ਦੀ ਤਰੀਕ 1 ਨਵੰਬਰ 2025 ਨੂੰ ਓਪਨ ਹੋਵੇਗੀ ਤੇ ਲਾਸਟ ਡੇਟ 14 ਸਤੰਬਰ 2025 ਨੂੰ। ਹੁਣ Status Pending ਹੈ, ਪਰ ਜਿੱਥੇ ਇਹ ਐਕਟਿਵ ਹੋਵੇਗਾ, ਤੁਸੀਂ ਸਭ ਤੋਂ ਪਹਿਲਾਂ ਅਪਲਾਈ ਕਰੋ ਤੇ ਕਿਉਂਕਿ ਸੀਟ ਲਿਮਟਿਡ ਹਨ। ਦੋਸਤੋ, ਇਹ ਮੌਕਾ ਹੱਥੋਂ ਨਾ ਜਾਣ ਦਿਓ। ਐਲੀਜੀਬਿਲਟੀ ਚੈੱਕ ਕਰੋ ਤੇ ਡਾਕੂਮੈਂਟ ਨੂੰ ਰੈਡੀ ਰੱਖੋ ਤੇ ਹਰ ਰੋਜ਼ ਸਾਡੇ ਚੈਨਲ ਤੇ ਅਪਡੇਟ ਚੈੱਕ ਕਰਦੇ ਰਹੋ। ਜੇਕਰ ਤੁਸੀਂ ਵੀ ਚਾਹੁੰਦੇ ਹੋ ਤਾਂ ਵਿਦੇਸ਼ ਲਈ ਇੱਕ ਵਧੀਆ ਫਿਊਚਰ, ਤਾਂ ਇਹ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਦੋਸਤਾਂ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ।